ਲੈ ਵੀ ਮੰਨ ਲਓ ਅੱਜ ਸੱਦਾ ਆਇਆ ਮੈਨੂੰ, ਮਾਸਟਰ ਜੀ ਬਾਹਰ ਹੀ ਖੜੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ?
ਸਤਿ ਸ੍ਰੀ ਅਕਾਲ। ਬਈ ਮੈਂ ਤਾਂ ਲਫਾਫਾ ਲਫੂਫਾ ਨਹੀਂ ਲੈ ਕੇ ਆਇਆ, ਮੈਨੂੰ ਤਾਂ ਆ ਕੇ ਪਤਾ ਲੱਗਿਆ ਵੀ ਮੰਗਣੇ ਮੁੰਗਣੇ ਦੀ ਤਿਆਰੀ ਕਰੀ ਬੈਠੇ ਮੁੰਡੇ ਦੇ ਦੀ ਤੁਸੀਂ ਟੈਂਟ ਲਾਇਆ।
ਹੋਰ ਠੀਕ ਠਾਕ ਹੋ? ਕੋਈ ਨਹੀਂ, ਮੰਗਣੇ ਤਿਆਰੀ ਵੀ ਕਰ ਲਾਂਗੇ।
ਹਾਂ,
ਫਿਲਹਾਲ ਤਾਂ ਆਪਾਂ ਇਹ ਸਾਰਾ ਸ਼ੋਰੂਮ ਅਪਡੇਟ ਕੀਤਾ ਅੰਦਰੋਂ ਉਸ, ਹਾਂ, ਤੇ ਇਹਦਾ ਰੀਬਨ ਉੱਥੇ ਹੀ ਕਟਾਉਣਾ, ਮਤਲਬ ਵੀ ਆਪਾਂ ਤੁਹਾਨੂੰ ਦਿਖਾਉਣਾ ਅੰਦਰ ਵੀ ਕੀ ਕੁਝ ਨਵਾਂ ਬਣਾਤਾ।
ਇਹ ਨਵਾਂ ਬਣਾਤਾ
ਤੁਹਾਡੇ ਲਈ ਸਰਪ੍ਰਾਈਜ਼ ਹੈ ਅੱਜ।
ਆ ਜੋ। ਆਏ ਹੈ ਹੈ ਹੈ, ਆਨੰਦ ਆ ਗਿਆ, ਆਨੰਦ ਆ ਗਿਆ। ਆਹ ਤਾਂ ਗੱਲ ਬਣ ਗਈ, ਅੰਦਰੋਂ ਸਾਰਾ ਸਿਸਟਮ ਹੀ ਚੇਂਜ ਕਰਤਾ।
ਬਿਲਕੁਲ, ਤੁਸੀਂ ਝਾਤੀ ਮਾਰੋ ਅੰਦਰ, ਤੁਸੀਂ ਐਂਟਰ ਕਰੋ, ਆ ਜਾਓ।
ਓਏ ਹੋਏ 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 ਹੋਏ, ਬੱਲੇ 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 ਮਾਸਟਰ ਜੀ, ਆਹ ਤਾਂ ਵਾਕਿਆ ਹੀ ਕਮਾਲ ਹੋ ਗਈ, ਆਹ ਤਾਂ ਵਾਕਿਆ ਹੀ ਕਮਾਲ ਹੋ ਗਈ। ਇਹ ਆਹ ਕਾਹਦੇ ਵਾਸਤੇ ਲਾਤਾ ਫਿਰ? ਆਹ ਆਹ ਸਿਸਟਮ ਕਿਉਂ ਲਾਤਾ? ਇਹਦਾ ਕਾਰਨ ਕੀ ਬਣਿਆ ਆਹ ਲਾਉਣ ਦਾ? ਆਹ
ਸਾਰਾ ਮਤਲਬ ਆਪਾਂ ਜੈਨੂਇਨ ਕਸਟਮਰ ਨੂੰ ਫੀਲ ਕਰਵਾਇਆ। ਤੁਸੀਂ ਹੱਥ ਫੇਰ ਕੇ ਦੇਖੋ, ਹਰ ਇੱਕ ਚੀਜ਼ ਪ੍ਰੋਪਰ ਡੈਮੋ ਲਵਾਤੇ ਵੀ ਹੁਣ ਆਹ ਚੀਜ਼ ਆਪਣੇ ਘਰ ਇਸ ਤਰ੍ਹਾਂ ਲੱਗਣੀ ਹੈ।
ਹਾਂ,
ਤੇ ਵੈਰਾਈਟੀ ਇੰਨੀ ਜ਼ਿਆਦਾ ਆਪਾਂ ਐਡ ਕਰਤੀ, ਮਤਲਬ ਆਪਣੀ ਇੱਕ ਸਾਲ ਪਹਿਲਾਂ ਦੀ ਵੀਡੀਓ ਤੇ ਹੁਣ ਦੀ ਵੀਡੀਓ ਦੇਖੋ, ਤੁਹਾਨੂੰ ਕਲਰ ਇੰਨੇ ਜ਼ਿਆਦਾ ਐਡ ਕਰਤੀ, ਇੰਨੀ ਲਗਜ਼ਰੀ ਵੈਰਾਈਟੀ ਐਡ ਕਰਤੀ।
ਅੱਛਾ, ਹੂੰ
ਉਹੀ ਤੁਹਾਨੂੰ ਦਿਖਾਉਣ ਲਈ ਅੱਜ ਆਪਾਂ ਤੁਹਾਨੂੰ ਇੱਥੇ ਬੁਲਾਇਆ।
ਤੇ ਆਹ ਆਹ ਕਾਹਦੇ ਵਾਸਤੇ ਬਣਾਤਾ ਆਹ?
ਇਹ ਸਾਰਾ ਬੈੱਡਰੂਮ ਕਨਸੈਪਟ ਆ ਗਿਆ ਜੀ ਕਸਟਮਰ ਨੂੰ ਦਿਖਾਉਣ ਦੇ ਲਈ ਵੀ ਆਪਾਂ ਹੁਣ ਪੇਂਟ ਛੱਡੋ, ਘਰ ਦੇ ਵਿੱਚ ਇਸ ਤਰ੍ਹਾਂ ਟਾਇਲ ਲਗਾ ਲਓ ਬਹੁਤ ਜੈਨੂਇਨ ਰੇਟ ਦੇ ਵਿੱਚ। ਤੇ ਤੁਸੀਂ ਇਹਨੂੰ ਟੱਚ ਕਰਕੇ ਦੇਖੋ ਵੀ ਕੀ ਚੀਜ਼ ਲੱਗੀ ਹੈ, ਕਿਸ ਲੁੱਕ ਦੇ ਵਿੱਚ ਟਾਇਲ ਹੈ, ਸੈਟਨ ਲੁੱਕ ਦੇ ਵਿੱਚ ਟਾਇਲ ਹੈ, ਦੇਖੋ ਇਹ।
ਇਹ ਟਾਇਲ ਆ ਇਹ? ਲੈ,
ਬਿਲਕੁਲ ਜੀ, ਬਿਲਕੁਲ।
ਅੱਛਾ, ਆਹ ਵੀ ਟਾਇਲ ਆ। ਤੇ ਆ ਆ ਆ ਆ ਕਾਹਦਾ ਬਣਾਇਆ ਪਿਆ ਆਹ? ਇਹ ਮੱਲਾ, ਇਹ ਇਹਨਾਂ ਨੇ ਆਪਣੇ ਵਾਲਾ ਕੰਮ ਚਲਾਤਾ ਕਰਨੇ, ਇਹ ਤਾਂ ਆਪਣੇ ਵਾਲਾ ਕੰਮ ਚਲਾਤਾ।
ਇਹ
ਆ ਆਹ ਕਾਹਦੇ ਵਾਸਤੇ ਬਣਾਤਾ ਬਈ?
ਇਹ ਵੀ ਕਸਟਮਰ ਲਈ ਹੈ ਜੀ। ਕਸਟਮਰ ਦੇਖੋ ਆਪਣੇ ਲਈ ਭਗਵਾਨ ਦਾ ਰੂਪ ਹੁੰਦਾ ਹੈ।
ਅੱਛਾ, ਹੂੰ
ਹਰੇਕ ਕਸਟਮਰ ਨੂੰ ਆਪਾਂ ਇਹ ਫੀਲ ਕਰਾਉਣਾ ਵੀ ਤੁਸੀਂ ਇੱਥੇ ਆ ਕੇ ਸਾਡੇ ਲਈ ਬਹੁਤ ਖਾਸ ਹੋ।
ਇੱਕ ਕੰਮ ਮੇਰੀ ਗੱਲ ਮੰਨ ਕੇ ਹੋਰ ਕਰੋ, ਤੁਸੀਂ ਗਾਹਕਾਂ ਦੇ ਵੀ ਸਿਰ ਤੇ ਬਣੇ ਆ, ਜਿਹੜੇ ਘੈਂਟ ਬੰਦੇ ਤੁਹਾਡੇ ਮਿਸਤਰੀ ਘੈਂਟ ਟਾਈਲਾਂ ਲਾਉਂਦੇ ਆ, ਉਹਨਾਂ ਨੂੰ ਵੀ ਸੱਦਿਆ ਕਰੋ ਇੱਥੇ ਆਪਦੇ ਚੈਨਲ ਤੇ, ਕਿਉਂਕਿ ਚੈਨਲ ਹੁਣ ਤੁਹਾਡਾ ਵੀ ਬਹੁਤ ਵੱਡਾ ਹੋ ਗਿਆ ਹਨਾ, ਵੀ ਉਹਦੇ ਤੇ ਉਹਨਾਂ ਨੂੰ ਵੀ ਇੰਟਰੋਡਿਊਸ ਕਰੋ ਕਿ ਯਾਰ ਇਹ ਬੰਦੇ ਨੇ ਕੰਮ ਬਹੁਤ ਘੈਂਟ ਕੀਤਾ, ਵੀ ਜੇ ਅਸੀਂ ਟਾਇਲ ਵਧੀਆ ਦਿੱਤੀ ਇਹਨਾਂ ਨੇ ਲਾਈ ਬਹੁਤ ਘੈਂਟ
ਹਾਂਜੀ, ਹੂੰ, ਨਾ ਜ਼ਰੂਰ ਦੇਖੋ। ਠੀਕ ਹੈ ਜੀ। ਇਹਨਾਂ 'ਚ ਵੀ ਕਲਾ ਹੈਗੀ ਹੈ, ਮਤਲਬ ਜਿਹੜੇ ਬੰਦੇ ਕੰਮ ਕਰਦੇ ਆ, ਜਿਹਨਾਂ ਨੂੰ ਵਧੀਆ ਕੰਮ ਕਰਦੇ ਆ।
ਜੀ।
ਨਹੀਂ, ਜ਼ਰੂਰ ਤੁਸੀਂ ਸਾਨੂੰ ਸੁਜੈਸ਼ਨ ਦਿਓ, ਅਸੀਂ ਉਸ ਤਰ੍ਹਾਂ ਹੀ ਇੰਪਲੀਮੈਂਟ ਕਰਾਂਗੇ।
ਇੱਕ ਇੱਕ ਮਿੰਟ ਮਾੜਾ ਜਿਹਾ ਪਿੱਛੇ ਆਇਓ, ਮਾੜਾ ਜਿਹਾ ਪਿੱਛੇ ਆਇਓ, ਇੱਕ ਚੀਜ਼ ਪੁੱਛਣ ਵਾਲੀ ਰਹਿ ਗਈ ਵੀ ਜਿਵੇਂ ਹੁਣ ਆਹ ਨਵਾਂ ਨਵਾਂ ਸਿਸਟਮ ਕਰਤਾ ਤੇ ਫਿਰ ਨਾਲ ਮਹਿੰਗਾ ਵੀ ਕਰਤਾ ਮਾੜਾ ਜਿਹਾ ਹੁਣ ਹੈ ਵੀ, ਕਿਉਂ ਇੰਨਾ ਖਰਚਾ ਵੀ ਕੱਢਣਾ ਹੈ
ਹਾਂਜੀ। ਨਾ ਨਾ ਨਾ, ਖਰਚਾ ਕੱਢਣਾ ਦੇਖੋ, ਸੁੱਖ ਨਾਲ ਗਾਹਕ ਵਧਣਗੇ ਤਾਂ ਖਰਚਾ ਉਸ ਤਰੀਕੇ ਨਾਲ ਕੱਢਣਾ, ਨਾ ਕਿ ਆਪਾਂ ਰੇਟ ਵਧਾ ਕੇ ਕੱਢਣਾ।
ਜੀ। ਨਹੀਂ ਮਤਲਬ ਰੇਟ ਉਹੀ ਰਹੂਗਾ ਉਹ ਤੇਤੀ ਵਾਲਾ ਹੀ?
ਰੇਟ ਆਪਣਾ ਉਹੀ ਚੱਲੀ ਜਾਂਦਾ ਜੀ ਤੇਤੀ ਵਾਲਾ।
ਤੇ ਜਿਹੜਾ ਆਹ ਆਹ ਕਿੰਨਾ ਕੁ ਮਹਿੰਗਾ ਹੁੰਦਾ ਆਹ?
ਇਹ ਵੀ ਸੇਮ ਰੇਟ 'ਚ ਰੱਖਿਆ ਜੀ। ਪਹਿਲਾਂ ਸਾਡੀ ਸੋਚਦੇ ਸੀ ਚਾਲੀ ਕਰੀਏ, ਬਿਆਲੀ ਕਰੀਏ, ਪਰ ਕੁਝ ਕੰਪਨੀ ਤੋਂ ਘਟਾਇਆ, ਕੁਝ ਆਪਦਾ ਮਾਰਜਨ ਘੱਟ ਕੀਤਾ, ਤਾਂ ਇਹ ਵੀ ਲਿਆ ਕੇ ਤੇਤੀ ਰੁਪਏ 'ਚ ਹੀ ਆਪਾਂ ਖੜਾ ਕਰਤਾ, ਮਤਲਬ ਸਿਸਟਮ
ਹੂੰ ਯਾਰ ਜਿਹੜੇ ਬੰਦੇ ਨੇ ਘਰ ਦੀ ਸਾਰੀ ਟਾਇਲ ਲੈ ਲਈ, ਉਹਨੂੰ ਐਲੀਵੇਸ਼ਨ ਵੀ ਤੇਤੀ ਰੁਪਈਏ 'ਚ ਹੀ ਮਿਲੂਗਾ, ਉਸ ਬੰਦੇ ਨੂੰ ਹੀ ਤੇਤੀ 'ਚ ਮਿਲੂਗਾ ਜਿਹਨੇ ਘਰ ਦੀ ਟਾਇਲ ਲਈ ਹੋਈ ਆ।
ਤੇਤੀ ਰੁਪਏ 'ਚ ਹੀ ਮਿਲਣਾ। ਤੇ ਇੱਕ ਆਹ ਟਾਇਲ ਗੈਸ ਕਰੋ, ਇਹ ਟਾਇਲ ਆਪਾਂ ਕਿੱਥੇ ਦੇਖ ਕੇ ਆਏ ਸੀ ਲੱਗੀ ਹੋਈ?
ਇਹ ਆਪਾਂ ਉੱਥੇ ਨਹੀਂ ਦੇਖ ਕੇ ਆਏ ਉਹ ਕੋਠੀ ਵਾਲਿਆਂ ਦੇ?
ਕੋਠੀ ਵਾਲਿਆਂ ਦੇ। ਬਿਲਕੁਲ ਬਿਲਕੁਲ। ਸਾਨੂੰ ਟਾਇਲ ਦੇਖੋ ਆਪਾਂ ਇੱਥੇ ਵੇਚਦੇ ਆਂ, ਪਰ ਉਹਦੀ ਲੁੱਕ ਕਦੋਂ ਪਤਾ ਲੱਗਣੀ ਹੈ?
ਹੂੰ
ਜਦੋਂ ਕਿਸੇ ਕੋਠੀ 'ਚ ਲੱਗੀ ਹੋਈ ਹੈ।
ਲੱਗੇ ਤੋਂ
ਤੇ ਮੈਨੂੰ ਐ ਲੱਗਦਾ ਵੀ ਜਦੋਂ ਆਪਾਂ ਕੋਠੀ ਤਿਆਰ ਕਰ ਲਈ ਵੀ ਆਹੀ ਪੈਟਰਨ ਆਪਾਂ ਲਾਉਣਾ, ਤਾਂ ਮੈਨੂੰ ਇੰਨਾ ਵਧੀਆ ਲੱਗਿਆ ਵੀ ਮੈਂ ਕਿਹਾ ਇਸ ਕਨਸੈਪਟ 'ਚ ਇੱਥੇ ਇਹੀ ਟਾਇਲ ਲਾ ਦਿਓ।
ਯਾਰ, ਜਦੋਂ ਉਹਨਾਂ ਦੇ ਆਪਾਂ ਉਹ ਜਿਹੜੀ ਜਿਹੜੀ ਕੋਠੀ ਅਜੇ ਕੋਰੀ ਪਈ ਸੀ, ਉਹਦੇ 'ਚ ਲੱਗੀ ਵੀ ਸੀ, ਇਹ ਉਹਦੇ 'ਚ ਲੱਗੀ ਹੋਈ ਸੀਗੀ।
ਹਾਂ, ਉਹਦੇ 'ਚ ਲੱਗੀ ਹੋਈ ਸੀ। ਜੇ ਜਿੱਥੋਂ ਕਿਤੇ ਸ਼ਾਈਨ ਆ ਰਹੀ ਸੀ ਨਾ ਟਾਇਲ ਤੇ, ਇੰਨੀ ਸੋਹਣੀ ਗਲੋਸ ਲੱਗ ਰਹੀ ਸੀ ਵੀ ਹਾਂ ਵੀ ਕਾਰਵਿੰਗ ਹੈ, ਲੱਗਦੀ ਐ ਜਿਵੇਂ ਗਲੋਸੀ ਹੁੰਦੀ ਹੈ ਟਾਇਲ।
ਹੂੰ ਕੀ ਬਾਤ ਆ। ਹਾਂ, ਤੇ ਇੱਧਰਲੇ ਸਾਰਾ ਫਰਸ਼ਾਂ ਫੁਰਸ਼ਾਂ ਵੀ ਲਾ ਕੇ ਦਿਖਾ ਦੀਆਂ।
ਸਾਰੇ ਫਰਸ਼ਾਂ ਫੁਰਸ਼ਾਂ ਲਾ ਕੇ ਦਿਖਾਤੀਆਂ, ਸੈਟਨ ਲੁੱਕ ਦੇ ਵਿੱਚ ਲੱਗੀ ਹੈ, ਬੱਤੀ ਚੌਂਹਠ ਦੀ ਟਾਇਲ ਹੈ ਜੀ।
ਹੂੰ
ਇਹਦੇ ਹੱਥ ਫੇਰ ਕੇ ਦੇਖੋ, ਇਹਦੇ ਟੱਚ ਕਰੋ ਤੁਸੀਂ ਟਾਇਲ ਤੇ, ਦੇਖੋ ਵੀ ਕੀ ਲੁੱਕ ਹੈ ਟਾਇਲ ਦੀ।
ਹਾਂ, ਤੂੰ ਦੇਖ ਯਾਰ ਕਿੰਨਾ ਪਿਆਰਾ ਹੈ, ਉੱਤੇ ਲੇਟਣ ਨੂੰ ਜੀ ਕਰਦਾ ਬੰਦੇ ਦਾ। ਆ ਦੇਖੋ, ਹਜੇ ਆਪਾਂ ਕੁਝ ਪ੍ਰੋਪਰ ਲਾਈ ਨਹੀਂ ਤਾਂ ਐਂਡਲੈਸ ਐਂਡਲੈਸ ਹੀ ਆ, ਦੇਖ ਲਓ, ਹੈ ਨਾ।
ਵੀ ਇੰਨੀ ਐਂਡਲੈਸ ਹੀ ਹੈ ਸਾਰਾ, ਪ੍ਰੋਪਰ ਰੇਸ਼ਾ ਰੇਸ਼ਾ ਹਰੇਕ ਦਾ ਮਿਲ ਹੀ ਜਾਊਗਾ। ਮਤਲਬ ਜਿਵੇਂ ਆਰਕੀਟੈਕਟ ਕਹਿੰਦੇ ਨਾ, ਸੁਜੈਸਟ ਕਰਦੇ ਆ ਵੀ ਹਾਂ ਆਹ ਲੁੱਕ ਤੇ ਬੀਚ ਕਲਰ ਲਾਉਣਾ ਹੈ ਸੈਟਨ ਲੁੱਕ ਦੇ ਵਿੱਚ, ਉਹ ਸਾਰੀ ਵੈਰਾਈਟੀ ਇਕੱਠੀ ਕੀਤੀ ਹੈ ਮਤਲਬ ਆਪਾਂ।
ਹੂੰ ਉਹ ਯਾਰ ਜਿੱਦੇ ਹੂੰ ਯਾਰ ਜਦੋਂ ਆਪਾਂ ਯਾਰ ਉੱਥੇ ਗਏ ਆ, ਐਂਡਲੈਸ ਤਾਂ ਠੀਕ ਆ, ਲਾਉਣ ਵਾਲੇ ਸਿਰ ਤੇ ਵੀ ਆ ਤੇ ਦੇਣ ਵਾਲੇ ਦੇ ਸਿਰ ਤੇ ਵੀ ਆ। ਮਾਸਟਰ ਜੀ, ਆਹ ਬੜਾ ਕਮਾਲ ਕੀਤਾ ਪਿਆ ਕੰਮ ਯਾਰ।
ਹਾਂਜੀ ਹਾਂਜੀ, ਬਸ ਤਿਆਰ ਹੋ ਰਿਹਾ ਜੀ ਇਹ ਸਾਰੀ। ਦੇਖੋ ਸਰ, ਆਪਾਂ ਕਿਸੇ ਸ਼ੋਰੂਮ 'ਚ ਜਾਂਦੇ ਹਾਂ, ਆਪਾਂ ਨੂੰ ਬਾਥਰੂਮ ਬਾਥਰੂਮ ਦਿਖਾਈ ਦਿੰਦੇ ਆ, ਕਿਚਨ ਵੱਲ ਕੋਈ ਧਿਆਨ ਨਹੀਂ ਦਿੰਦਾ, ਕਿਉਂਕਿ ਲੇਡੀਜ਼ ਦੀ ਚੋਇਸ ਹੁੰਦੀ ਮੇਰੀ ਕਿਚਨ ਬਹੁਤ ਸੋਹਣੀ ਬਣੇ, ਮੈਨੂੰ ਡੈਮੋ ਦਿਸਣ ਵੀ ਕਿਸ ਤਰ੍ਹਾਂ ਦੀ ਕਿਚਨ ਮੇਰੇ ਘਰੇ ਤਿਆਰ ਹੋਣੀ ਹੈ।
ਹੂੰ ਕਿਚਨ ਵੱਲ ਧਿਆਨ ਨਹੀਂ ਦਿੰਦਾ। ਹੂੰ
ਹੁਣ ਆਪਾਂ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਕਿਚਨ ਤਿਆਰ ਕੀਤੀਆਂ ਹੋਈਆਂ।
ਹੂੰ ਲਿਆਓ, ਆਹ ਦਿਖਾਓਗਾ ਹੋਰ ਕਿਹੜੀ ਕੀਤੀ ਹੈ ਜੇ ਤੁਸੀਂ ਕੀਤੀ ਹੋਊਗੀ।
ਇੱਕ ਆਹ ਗਈ ਜੀ ਦੇਖੋ ਇਸ ਸਾਈਡ ਤੇ, ਇਧਰ ਆਪਣਾ ਵਾਈਟ ਨਾਲ ਮੈਚਿੰਗ ਸੀ, ਇੱਥੇ ਬਲੈਕ ਸਲੈਬ ਲੱਗੀ ਹੈ ਡੋਟਸ ਵਾਲੀ, ਤੇ ਨਾਲ ਆਪਣਾ ਉਹੀ ਮਸ਼ਹੂਰ ਕਲਰ ਹੈ ਬਰਜਰੀ ਬਿਆਂਕੋ, ਬਹੁਤ ਪਿਆਰਾ ਕੰਬੀਨੇਸ਼ਨ ਹੈ ਇਹਦੇ ਨਾਲ।
ਹਾਂ ਹਾਂਜੀ। ਹੂੰ ਯਾਰ ਔਰਤ ਦੀ ਨਾ ਜ਼ਿੰਦਗੀ ਦਾ ਬਹੁਤ ਲੰਬਾ ਸਮਾਂ ਕਿਚਨ ਦੇ ਵਿੱਚ ਹੀ ਗੁਜ਼ਰਦਾ ਹਨਾ।
ਹੂੰ ਕਿਚਨ ਦੇ ਵਿੱਚ ਬਿਲਕੁਲ ਬਿਲਕੁਲ ਸਹੀ ਗੱਲ ਕਹੀ ਹੈ।
ਬਾਥਰੂਮ 'ਚ ਤਾਂ ਦਿਨ ਦੇ ਵਿੱਚ ਆਪਾਂ ਜਾਣਾ ਪੰਜ ਮਿੰਟ,
ਸਵੇਰ ਪੰਜ ਮਿੰਟ ਦਸ ਮਿੰਟ ਬਸ ਮੈਕਸਿਮਮ
ਤੇ ਕਿਚਨ ਦੇ ਵਿੱਚ ਉਹਨੇ ਰਹਿਣਾ ਪੂਰਾ ਦਿਨ, ਸਵੇਰ, ਦੁਪਹਿਰੇ, ਸ਼ਾਮ।
ਪੂਰਾ ਦਿਨ। ਸਵੇਰ ਬੱਚਿਆਂ ਨੇ ਸਕੂਲ ਜਾਣਾ ਪੰਜ ਵਜੇ ਤੋਂ ਲੈ ਕੇ, ਐ ਨਹੀਂ ਪਤਾ ਉਹਨੂੰ ਨੌ ਵੱਜ ਜਾਣ ਕਿ ਦਸ ਵੱਜ ਜਾਣ, ਪੰਜ ਘੰਟੇ ਮੈਕਸਿਮਮ ਸਵੇਰ ਸਵੇਰ ਦੇ ਕਿਚਨ ਦੇ ਵਿੱਚ ਲੱਗਦੇ ਲੱਗਦੇ ਆ।
ਹਾਂ,
ਹੁਣ ਆਹ ਕਿਚਨ ਦੇਖੋ, ਮਤਲਬ ਲੱਗਦਾ ਵੀ ਸ਼ੋਰੂਮ 'ਚ ਲੱਗੀ ਹੈ ਤੇ ਘਰੇ ਜੀ ਕਿਚਨ ਬਣ ਜੇ ਤਾਂ ਗੱਲ ਹੀ ਬਣ ਜੇ।
ਕਿਆ ਬਾਤ ਹੈ, ਕਿਆ ਬਾਤ ਹੈ, ਸੋਹਣੀ ਕਿੰਨੀ ਯਾਰ। ਇੱਕ ਕੰਮ ਮੇਰੀ ਗੱਲ ਮੰਨ ਕੇ ਹੋਰ ਕਰੋਗੇ ਤੁਸੀਂ ਯਾਰ?
ਹਾਂਜੀ,
ਕਿਚਨ ਵਾਲਾ ਵੀ ਤੁਸੀਂ ਕਰੋ ਕੰਮ ਯਾਰ,
ਕੋਈ ਨਹੀਂ, ਤੁਹਾਡੀ ਤੁਹਾਡੀ ਆਵਾਜ਼ ਪੂਰੀ ਬਹੁਤ ਹੁੰਦੀ ਹੈ, ਤੁਸੀਂ ਸਾਨੂੰ ਸਾਰਾ ਗਾਈਡ ਕਰਕੇ ਜਾਂਦੇ ਹੁੰਦੇ ਹੋ ਵੀ ਇੱਥੇ ਆਹ ਚੀਜ਼ ਕਰਨੀ ਹੈ, ਆਹ ਚੀਜ਼ ਕਰਨੀ ਹੈ, ਤੇ ਰੱਬ ਨੇ ਚਾਹਿਆ ਤਾਂ ਆਪਾਂ ਜਿਹੜੀ ਤੁਹਾਡੀ ਇਹ ਰੈਡੀਮੇਡ ਕਿਚਨ ਵਾਲਾ ਕੰਮ ਇਹ ਵੀ ਸ਼ੁਰੂ ਕਰ ਲਾਂਗੇ ਛੇਤੀ।
ਫਿਰ ਬੰਦੇ ਨੂੰ ਭਾਲਣਾ ਸੌਖਾ ਹੋ ਜਾਂਦਾ। ਹਾਂ ਹੂੰ ਬਈ ਆਪਾਂ ਜਦੋਂ ਹੁਣ ਬੰਦੇ ਨੇ ਆਪਣੇ ਤੋਂ ਫਰਸ਼ ਲੈ ਲਈ ਤਾਂ ਬੰਦਾ ਆਪਣੇ ਤੋਂ ਕਿਚਨ ਕਿਵੇਂ ਨਾ ਲਊ, ਹਨਾ?
ਹਾਂਜੀ, ਬਿਲਕੁਲ ਬਿਲਕੁਲ। ਉਹਨੂੰ ਇੱਕ ਚੀਜ਼ ਵਧੀਆ ਲੱਗੀ ਤਾਂ ਉਹਦਾ ਕੌਨਫੀਡੈਂਸ ਵੱਧ ਜਾਂਦਾ ਵੀ ਮੈਂ ਆਹ ਚੀਜ਼ ਇਹਨਾਂ ਤਿਆਰ ਕਰਵਾ ਲਾਂ।
ਹਾਂ ਹਾਂ
ਬਾਕੀ ਇਹ ਆਪਣੀ ਟ੍ਰੈਡੀਸ਼ਨਲ ਕਿਚਨ ਆ ਗਈ, ਜਿਵੇਂ ਆਪਾਂ ਪਹਿਲਾਂ ਗ੍ਰੇਨਾਈਟ ਲਾਉਂਦੇ ਸੀ, ਉਸ ਲੁੱਕ ਨਾਲ ਜਿਵੇਂ ਆਹ ਟਾਇਲ ਚੱਲਦੀ ਸੀ, ਉਹ ਵੀ ਸਾਰੇ ਡੈਮੋ ਲੱਗਿਆ।
ਜੀ। ਹੂੰ ਤੇ ਫਿਰ ਆਹ ਹੁਣ ਤਾਹਾਂ ਵਾਲੇ ਬਕਸੇ ਹੀ ਰਹਿ ਗਏ, ਫਿਰ ਇਹ ਵੀ ਇਹ ਵੀ ਨਾਲ ਲੱਗ ਜਾ ਕਰਨਗੇ, ਇਹ ਵੀ ਦੇ ਦਿਆ ਕਰਾਂਗੇ ਆਪਾਂ, ਕਿ ਨਹੀਂ?
ਇਹ ਵੀ ਦੇ ਦਿਆ ਕਰਾਂਗੇ, ਕੋਈ ਗੱਲ ਨਹੀਂ।
ਇੱਧਰ ਉਹ ਵੈਸੇ ਟੋਟਲ ਚੇਂਜ ਕਰਤਾ, ਮਤਲਬ ਬੰਦਾ ਆ ਕੇ ਗਵਾਚਦਾ ਇੱਕ ਵਾਰ ਵੀ ਬੰਦਾ ਕਿੱਥੇ ਆ ਗਿਆ।
ਪਤਾ ਕੀ ਹੈ, ਕਸਟਮਰ ਕੇ ਕਹਿਣਾ ਸੀ ਵੀ ਬਾਥਰੂਮ ਥੋੜੇ ਨੇ ਜਾਂ ਕੋਈ ਹੋਰ ਕੋਈ ਨਵਾਂ ਕਨਸੈਪਟ ਲਿਆਓ, ਤਾਂ ਸਾਰੇ ਮਤਲਬ ਹਾਈ ਫਾਈ ਕਲਰ ਹੋਰ ਵੀ ਐਡ ਕੀਤੇ ਆ, ਪਰ ਰੇਟ ਨਹੀਂ ਐਡ ਕੀਤਾ।
ਹੂੰ
ਰੇਟ ਆਪਣਾ ਉਹੀ ਤੇਤੀ ਰੁਪਏ ਸਕੁਅਰ ਫੁੱਟ, ਜੋ ਮਰਜ਼ੀ ਪੈਟਰਨ ਲੈ ਲਓ।
ਉਹੀ ਰੋ ਜੋ ਉਰੇ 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 ਉਰੇ, ਆਹ ਦੇਖੋ ਕਿੱਡੀ ਟਾਇਲ ਆ ਸਾਰੀ ਇੱਕੋ ਟਾਇਲ ਆ, ਸਾਰੀ ਇੱਕੋ ਟਾਇਲ ਹੀ ਆ।
ਬੱਤੀ ਚੌਂਹਠ ਦਾ ਸਾਈਜ਼ ਆ ਗਿਆ ਜੀ ਸਾਰਾ ਇਹ। ਬੱਤੀ ਚੌਂਹਠ 'ਚ ਵੀ ਬਹੁਤ ਵੈਰਾਈਟੀ ਐਡ ਕਰ ਰਹੇ ਆ, ਬਹੁਤ ਜ਼ਿਆਦਾ।
ਆ ਦੇਖੋ, ਇਹ ਐਂਡਲੈਸ ਟਾਇਲ ਆ, ਪਰ ਇਹਨੂੰ ਨੇੜੇ ਆ ਕੇ ਫੀਲ ਕਰਕੇ ਪਤਾ ਲੱਗਦਾ ਵੀ ਭਾਈ ਇੱਥੇ ਜੋੜ ਆ ਇਹਦੇ।
ਹੁਣ ਤੁਸੀਂ ਬੱਤੀ ਚੌਂਹਠ ਦੀ ਗੱਲ ਲੈ ਲਓ, ਦੇਖੋ ਤੁਸੀਂ ਇੱਥੇ ਖੜੇ ਹੋ, ਬੱਤੀ ਚੌਂਹਠ 'ਚ ਹਰ ਬੰਦਾ ਕੀ ਹੈ, ਵਨ ਟਾਈਮ ਵੇਚ ਰਿਹਾ ਜਾਂ ਸਟੈਂਡਰਡ ਵੇਚ ਰਿਹਾ ਵੀ ਮੈਂ ਰੇਟ ਨਾ ਅਪ ਕਰਾਂ, ਪਰ ਕੁਆਲਿਟੀ ਵੱਲ ਨਹੀਂ ਕੋਈ ਧਿਆਨ ਹੁੰਦਾ।
ਹਾਂ ਹਾਂ ਹੂੰ ਹੂੰ ਹੂੰ
ਹੁਣ ਆਹ ਸੀਰੀਜ਼ ਦੇਖੋ, ਪੌਟ ਸੀਰੀਜ਼ ਹੈ, ਕੋਈ ਲੱਭ ਕੇ ਦਿਖਾ ਦੇ ਵਨ ਟਾਈਮ ਦੇ ਵਿੱਚ ਕੋਈ ਮਿਲਦੀ ਹੈ, ਕੋਈ ਲੋਟ 'ਚ ਮਿਲਦੀ ਹੈ?
ਹੂੰ ਹੂੰ
ਕੰਪਨੀ ਦੇ ਰੈਗੂਲਰ ਮਾਲ 'ਚ ਹੀ ਮਿਲੂਗਾ। ਤੁਸੀਂ ਹੱਥ ਫੇਰ ਕੇ ਤੁਹਾਨੂੰ ਪਤਾ ਲੱਗੂਗਾ ਕਿ ਇੱਥੇ ਆ ਕੇ ਉਹਨਾਂ ਦਾ ਹੱਥ ਫੇਰੀ ਜਾਂਦਾ ਵੀ ਹਾਂ ਬਾਕੀ ਕੁਆਲਿਟੀ ਹੈਗੀ ਹੈ ਕੋਈ। ਤੇ ਆਹ ਦੇਖੋ ਇਹ ਸੀਰੀਜ਼ ਆਹ ਗਲੋਸ ਦੇ ਵਿੱਚ ਆ ਗਈ।
ਤੇ ਹੂੰ
ਇਹ ਆਪਣੇ ਕੋਲ ਤਿੰਨੇ ਸੀਰੀਜ਼ ਮਿਲ ਜੂਗੀ, ਗਲੋਸ 'ਚ ਵੀ, ਕਾਰਵਿੰਗ 'ਚ ਵੀ ਤੇ ਸੈਟਿਨ ਦੇ ਵਿੱਚ ਵੀ।
ਹੂੰ ਸੇਮ ਹੀ, ਇੱਕੋ ਹੀ ਚੀਜ਼, ਇੱਕੋ ਪ੍ਰਿੰਟ, ਉਹੀ ਪ੍ਰਿੰਟ।
ਸੇਮ, ਬਿਲਕੁਲ ਬਿਲਕੁਲ ਜੀ, ਉਹੀ ਪ੍ਰਿੰਟ। ਆਹ ਦੇਖੋ ਇਹ ਇੱਧਰ ਜਾ ਕੇ ਆਹੀ ਇਹਦੇ ਵਿੱਚ ਆ ਗਿਆ, ਇਹ ਕਾਰਵਿੰਗ ਦੇ ਵਿੱਚ ਆ ਗਿਆ।
ਹੂੰ ਹੂੰ ਹਾਂ, ਆਹ ਦੇਖ ਲਓ, ਆਹ ਫਰਸ਼ ਤੇ ਲੱਗ ਜਾਣੀ ਆ, ਆਹ ਕੰਧਾਂ ਤੇ ਲੱਗ ਜਾਣੀ ਆ।
ਸੇਮ ਰੇਸ਼ਾ ਹੈ, ਦੇਖੋ ਇਹ ਰੇਸ਼ਾ ਚਮਕਦਾ। ਕੰਧਾ ਲੱਗ ਲਓ, ਚਾਹੇ ਫਲੋਰ ਤੇ ਲਾ ਲਓ, ਜਿੱਥੇ ਮਰਜ਼ੀ ਲਾ ਲਓ। ਮਤਲਬ ਵੈਰਾਈਟੀ ਬਹੁਤ ਐਡ ਕਰ ਰਹੇ ਆ ਇਹਦੇ ਵਿੱਚ, ਬਹੁਤ ਜ਼ਿਆਦਾ।
ਹੂੰ ਹੂੰ ਰੇਟ ਉਹੀ ਰਹਿਣਾ।
ਇਹ ਬਸ ਹਾਂ ਬੱਤੀ ਚੌਂਹਠ ਦੇ ਹਿਸਾਬ ਨਾਲ ਰੇਟ ਵੱਧ ਜਾਂਦਾ। ਦੋ ਵਿਚਾਰ ਆਪਣਾ ਸਾਰਾ ਤੇਤੀ ਰੁਪਏ ਸਕੁਅਰ ਫੁੱਟ ਹੈ ਜੀ।
ਤੇ ਆਹ ਯਾਰ ਮੈਨੂੰ ਲੱਗਦਾ ਵੀ ਆਹ ਤਾਂ ਤੁਹਾਡੇ ਤੋਂ ਪੂਰੀ ਨਹੀਂ ਆਉਂਦੀ ਹੋਣੀ।
ਇਹਦਾ ਹਰ ਵਾਰ ਆਪਣਾ ਹਫਤੇ ਦੋ ਘੋੜੇ ਇਹਦੇ ਲੱਗਦੀ ਲੱਗਦੇ ਆ, ਮਤਲਬ
ਹਾਂ, ਆਹ ਤਾਂ ਪੂਰੀ ਨਹੀਂ ਆ ਰਹੀ ਕਿਸੇ ਵੀ ਹਿਸਾਬ ਕਿਤਾਬ ਦੇ ਵਿੱਚ। ਇਹ ਬਾਹਰਲੇ ਏਰੀਏ ਦੇ ਵਿੱਚ ਲੱਗ ਜਾਂਦੀ ਆ, ਲੋਕ ਛੱਤਾਂ ਤੇ ਲਾ ਰਹੇ ਆ।
ਬਾਹਰਲੇ ਏਰੀਏ 'ਚ ਉਹ ਛੱਤਾਂ ਤੇ ਲਾ ਰਹੇ ਆ।
ਤੇ ਜਿਹੜੀ ਉਹ ਆਹ ਕੰਬੀਨੇਸ਼ਨ ਸੀ ਜਿਹੜੀ ਆਸਟ੍ਰੇਲੀਆ ਵਾਲੇ ਕੋਠੇ ਤੇ, ਨੈਕਸਟ ਲੈਵਲ, ਉੱਥੋਂ ਡਰੋਨ ਤੋਂ ਸੀਨ, ਤਿੰਨ ਮੰਜ਼ਲਾਂ ਦੇ ਉੱਪਰ ਲੱਗੀ ਹੋਈ ਆ ਤੇ ਉਹ ਕੰਗਾਰੂ ਵਿਚਾਲੇ ਖੜਾ ਤੇ ਉਹ ਬਹੁਤ ਕਮਾਲ
ਆਹ ਕੰਬੀਨੇਸ਼ਨ ਅਸੀਂ ਵਾਲੀ ਕੋਠੀ ਲੱਗੀ ਸੀ, ਕਿੰਨੀ ਸੋਹਣੀ ਲੱਗਦੀ ਸੀ ਦੇਖੋ। ਹਾਂ, ਬਹੁਤ ਸੋਹਣੇ, ਬਹੁਤ ਮੈਸੇਜ ਆਏ ਸਾਨੂੰ ਵੀ ਸਾਡੀ ਕੋਠੀ 'ਚ ਵੀ ਤੁਸੀਂ ਆ ਕੇ ਜਾਣਾ, ਸਾਡੇ ਕੋਠੀ 'ਚ ਨਹੀਂ ਆਏ।
ਜੀ।
ਮੈਂ ਕਿਹਾ ਵੀਰੇ ਸਾਡੇ ਜਿੰਨੇ ਕੁ ਧਿਆਨ ਸੀ ਅਸੀਂ ਉਨੇ ਕੁ 'ਚ ਆ ਗਏ।
ਆਹ ਦੇਖ ਲੈ, ਇੱਥੇ ਹੀ ਨਹਾ ਨੂਹ ਕੇ ਤਿਆਰ ਹੋ ਜਾਓ ਲੈ ਹੈਂ। ਆਹ ਦੇਖ, ਸੈਰਾ ਦੇ ਪੰਦਰਾਂ ਪੰਦਰਾਂ ਸਾਲ ਦੀ ਗਾਰੰਟੀ ਵਾਲਾ ਸਮਾਨ ਠੋਕਿਆ ਪਿਆ ਹਨਾ।
ਬਿਲਕੁਲ ਜੀ, ਸੈਰਾ ਦਾ ਇਹ ਵੀ। ਤੇ ਆਹ ਦੇਖੋ ਸਾਰੇ ਵਾਸ਼ਰੂਮ ਜਿੰਨੇ ਵੀ ਹੈ ਸਾਰੇ ਤੇਤੀ ਰੁਪਏ ਸਕੁਅਰ ਫੁੱਟ ਦੀ ਰੇਂਜ 'ਚ ਹੈ।
ਆ ਇੱਥੇ ਲੱਗੂਗਾ ਓਏ ਉਹ।
ਮਰੱਕਨ
ਹਾਂ, ਆਹ ਦੇਖੋ, ਇਹ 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 ਮਹਿੰਗਾ ਹੁੰਦਾ
ਤੇਤੀ ਰੁਪਏ 'ਚ ਹੀ ਹੈ ਜੀ ਇਹ ਵੀ। ਬਸ ਲੋਕ ਲੱਗਦੀ ਲਾਉਂਦੇ ਆ ਜੀ, ਕੋਈ ਚਾਲੀ ਵੀ ਵੇਚੀ ਜਾਂਦਾ, ਕੋਈ ਪੰਤਾਲੀ ਵੀ ਵੇਚੀ ਜਾਂਦਾ, ਕੋਈ ਪੰਜਾਹ ਵੀ ਵੇਚੀ ਜਾਂਦੇ ਆ।
ਉਹ ਉਸ ਰੇਟ 'ਚ। ਹੂੰ ਇਹ ਵੀ ਤੇਤੀ ਰੁਪਏ ਫੁੱਟ ਚ ਮਿਲੂ।
ਇਹ ਵੀ ਤੇਤੀ ਰੁਪਏ ਸਕੁਅਰ ਫੁੱਟ ਦੇ। ਆਪਣਾ ਰੇਟ ਉਹੀ ਹੈ ਵੀ ਗਾਹਕ ਨਾਲ ਧੋਖਾ ਨਹੀਂ ਕਰਨਾ ਕਿਸੇ ਗੱਲ ਦੇ ਵਿੱਚ।
ਹੂੰ ਯਾਰ ਕਮਾਲ ਆ, ਯਾਰ ਕਮਾਲ ਆ, ਸੋਹਣਾ ਬਹੁਤ ਬਣਿਆ ਯਾਰ, ਗੱਲਬਾਤ ਬਣ ਗਈ। ਉਧਰਲੇ ਪਾਸੇ ਵੀ ਗੇੜਾ ਮਾਰ ਕੇ ਆ ਗਏ ਮਾੜਾ ਜਿਹਾ ਬਾਹਰਲੇ ਪਾਸੇ।
ਆ ਜਾਓ।
ਆ ਜਾਓ, ਨਵਾਂ ਇੱਧਰ ਵੀ ਕੁਝ ਨਵਾਂ ਕੀਤਾ।
ਹਾਂਜੀ ਹਾਂਜੀ ਹਾਂਜੀ।
ਆ ਜਾਓ, ਆ ਜਾਓ, ਬਾਹਰ ਆ ਜਾਓ। ਹਾਂ ਪੁੱਤ, ਕੀ ਆਂਦਾ ਸੀ ਸੋਹਣਿਆ, ਕੁਛ ਰਹਿੰਦਾ?
ਨਹੀਂ,
ਹਾਂ ਹਾਂ
ਤੁਸੀਂ ਇੱਕ ਵੀਡੀਓ ਵੇਲੇ ਆਏ ਸੀ ਆਪਣੀ, ਮੇਰੇ ਖਿਆਲ ਸਾਲ ਪਹਿਲਾਂ ਦੀ ਵੀਡੀਓ ਆ ਉਹ।
ਹਾਂਜੀ ਹਾਂਜੀ।
ਹਾਂਜੀ ਹਾਂਜੀ
ਤੁਸੀਂ ਸਾਡੇ ਕੋਲ ਆਏ ਸੀ ਇੱਕ ਵਾਰੀ, ਸਾਲ ਪਹਿਲਾਂ ਦੀ ਵੀਡੀਓ ਆ ਉਹ, ਆਪਣੇ ਇੱਧਰ ਓਪਨ ਸੀ ਸਾਰਾ ਇਹ।
ਹਾਂਜੀ ਹਾਂਜੀ, ਆਹ ਓਪਨ ਸੀਗਾ।
ਮੈਂ ਤੁਹਾਨੂੰ ਕਿਹਾ ਸੀ ਵੀ ਚੱਲ ਹੌਲੀ ਹੌਲੀ ਇੱਧਰ ਵੀ ਸ਼ੈੱਡ ਸੋਚ ਰਿਹਾ ਪਾਉਣ ਦੀ, ਤੁਸੀਂ ਕਿਹਾ ਵੀ ਵਾਹਿਗੁਰੂ ਨੇ ਚਾਹਿਆ ਤਾਂ ਸਾਰਾ ਹੀ ਪੈ ਜਾਊਗਾ,
ਹੂੰ ਕੋਈ ਸਾਰਾ ਹੀ ਪੈ ਜਾਊਗਾ। ਵਾਹਿਗੁਰੂ ਨੇ ਵਾਹਿਗੁਰੂ ਨੇ ਵਾਕਿਆ ਹੀ ਚਾਹਿਆ ਹੈ।
ਤੇ ਹੁਣ ਵਾਹਿਗੁਰੂ ਦੀ ਕਿਰਪਾ ਹੋਈ ਤੇ ਆ ਦੇਖੋ ਸਾਰਾ ਸ਼ੈੱਡ ਆਪਣਾ ਕੰਪਲੀਟ ਹੋ ਚੁੱਕਿਆ,
ਸ਼ੈੱਡ ਕੰਪਲੀਟ ਹੋ ਗਿਆ ਆਪਣਾ, ਗੱਤਾ ਸੇਫ ਹੋ ਗਿਆ, ਕੋਈ ਕਣੀ ਨਹੀਂ ਪੈਂਦੀ ਕੋਈ।
ਸੇਫ ਹੋ ਗਿਆ।
ਦੇਖੋ ਟਾਇਲ ਨੂੰ ਕਣੀ ਨਾ ਕੁਝ ਨਹੀਂ ਹੋਣਾ, ਪਰ ਆ ਆ ਚੀਜ਼ਾਂ ਨੂੰ ਤਾਂ ਹੋਣਾ ਨਾ ਹੈ, ਲੁੱਕ ਤਾਂ ਮਰਦੀ ਆ ਨਾ ਇੱਕ ਵਾਰ ਚੀਜ਼ ਦੀ, ਹਨਾ।
ਹੋਣਾ ਕੁਛ ਨਹੀਂ, ਪਰ ਕਸ ਲੋਕ ਫਰਕ ਤਾਂ ਪੈਂਦਾ ਹੀ ਸੀਗਾ ਜੀ।
ਹਾਂ ਹੁਣ
ਪਰ ਦੇਖੋ ਬਜਟ ਬਹੁਤ ਹੁੰਦਾ ਇਹਨਾਂ ਚੀਜ਼ਾਂ ਦਾ, ਬਹੁਤ ਪੈਸਾ ਲੱਗਦਾ, ਪਰ ਐਂ ਹੁੰਦਾ ਵੀ ਸਹਿਜ ਮਤੇ ਨਾਲ ਕੰਮ ਹੋਈ ਜਾਵੇ ਤਾਂ ਉਹ ਬੈਸਟ ਹੈ ਮਤਲਬ।
ਹੂੰ ਹੂੰ ਠੰਡੇ ਮਤੇ ਨਾਲ। ਆਹ ਦੇਖ ਇਹਦੀ, ਦੇਖੋ ਦੇਖੋ ਮਾਸਟਰ ਜੀ, ਇਹਦੀ ਕਾਰਵਿੰਗ ਹੁਣ ਕੈਮਰੇ 'ਚ ਆਉਣੀ ਨਹੀਂ ਆਪਣੇ 'ਚ। ਤੂੰ ਦੇਖੇ ਮਾੜੀ ਜੀ, ਦੇਖੇ ਜਿਵੇਂ ਜਿਵੇਂ ਸੱਪ ਨਹੀਂ ਪਾਣੀ ਦੇ ਉੱਤੇ ਤਰਿਆ ਫਿਰਦਾ ਹੁੰਦਾ, ਤੇ ਇਹਦੀ ਤੁਸੀਂ ਦੇਖੋ ਦੂਰੋਂ ਕਾਰਵਿੰਗ ਕਿਵੇਂ ਚਮਕਦੀ ਸੀ, ਹਨਾ।
ਇਹ ਆਪਾਂ ਇਹ ਵੀ ਦੀ ਸੀ ਕੋਠੀ ਦੇ ਵਿੱਚ, ਪਹਿਲੀ ਕੋਠੀ ਜਾ ਲੱਗੀ ਹੋਈ ਸੀ
ਹਾਂ, ਜਿਹੜੀ ਆਪਾਂ ਪਹਿਲੀ ਕੋਠੀ ਦੇ ਵਿੱਚ ਗਏ ਉਹ ਆਹ ਏ, ਤੇ ਜਿਹੜੀ ਇਹ ਬਾਹਰ ਪਈ ਆ ਤਾਂ ਇਹਦਾ ਮਤਲਬ ਲੋਕਾਂ ਨੇ ਟਰੱਕਾਂ ਦੇ ਟਰੱਕ ਮੰਗਾਏ ਆ।
ਜਿਹੜੀ ਤੁਸੀਂ ਕਹਿੰਦੇ ਸੀ ਮੈਟ ਵਿਛਿਆ ਕਿ ਟਾਇਲ ਲੱਗੀ ਹੈ ਇਹ। ਹਾਂ, ਆ ਪੂਰਾ ਘੋੜਾ ਪਿਆ ਜੀ, ਇੱਕ ਡਿਜ਼ਾਈਨ ਦਾ ਪੂਰਾ ਘੋੜਾ ਹੀ ਪਿਆ ਮਤਲਬ।
ਆਹ ਤਾਜ਼ਾ ਮਾਲ ਪਿਆ, ਆਹ ਦੇਖਾ ਤਾਜ਼ਾ ਮਾਲ ਆਇਆ ਹੋਇਆ ਬਿਲਕੁਲ। ਹੂੰ ਇਹ ਜਿਹੜੀ ਚਿਰ ਚੀਜ਼ ਲੋਕਾਂ ਦੇ ਜੱਚ ਗਈ ਤਾਂ ਫਿਰ ਜੱਚ ਗਈ, ਹਨਾ।
ਹੂੰ ਬਸ ਬਸ ਵੀਡੀਓ ਦੇ ਵਿੱਚ ਕਲਰ ਹੀ ਇੰਨਾ ਸੋਹਣਾ ਆਉਂਦਾ, ਮਤਲਬ ਐਕਚੁਅਲ ਦੇ ਵਿੱਚ ਵੀ ਲੱਗੀ ਉਦੋਂ ਵੱਧ ਕਿਤੇ ਸੋਹਣੀ ਲੱਗਦੀ ਹੈ।
ਹੂੰ ਜਿਹੜਾ ਯਾਰ ਜਦੋਂ ਲੱਗੀ ਵੀ ਚੀਜ਼ ਆ, ਲੱਗੀ ਵੀ ਚੀਜ਼ ਡੈਮੋ ਆ, ਬਾਕੀ ਸਾਡਾ ਆਹ ਬੰਦਾ ਦੱਸ ਦੂ। ਹਾਂ ਪੁੱਤ ਕਿਵੇਂ ਆ? ਹੂੰ ਤੂੰ ਬੈਠਾ ਸੀ, ਬਾਹਲਾ ਸਿਆਣਾ ਹੈ ਹਨਾ ਬਾਈ। ਕੋਈ ਇਹੋ ਜਿਹਾ ਜਿਵੇਂ ਹੁਣ ਨਰਾਤੇ ਆ ਗਏ, ਹੁਣ ਲੋਕਾਂ ਨੇ ਇੱਕ ਵਾਰ ਭੱਜਣਾ ਕੰਮਾਂ ਕਾਰਾਂ ਨੂੰ ਪੈਣਾ, ਹਨਾ, ਲੋਕ ਵਿਚਾਰ ਕਰਦੇ ਆ, ਸਰਾਧਾਂ ਦੀ ਵਿਚਾਰ ਕਰਦੇ ਆ, ਤਾਂ ਗਾਹਾਂ ਆ ਕੇ ਦੀਵਾਲੀ ਆਫਰ ਆ।
ਹਾਂਜੀ, ਕਰਦੇ ਆ, ਬਿਲਕੁਲ ਕਰਦੇ ਆ ਜੀ।
ਵੈਸੇ ਤਾਂ ਮਾਲਕ ਦੀ ਕਿਰਪਾ ਨਾਲ ਸੇਲ ਸੂਲ ਬਥੇਰੀ ਆ, ਪਰ ਸਾਡਾ ਮਨ ਹੀ ਕਰਦਾ ਹੁੰਦਾ ਵੀ ਯਾਰ ਦੇਖਣ ਵਾਲਿਆਂ ਵਾਸਤੇ ਮਾੜਾ ਜਿਹਾ ਕੋਈ ਕੁਛ ਕਰ ਦਿਓਗੇ ਵੀ?
ਬਿਲਕੁਲ ਬਿਲਕੁਲ, ਤੁਹਾਡੀ ਆਵਾਜ਼ ਹਰੇਕ ਆਪਾਂ ਪੂਰੀ ਕਰਨੀ ਹੈ। ਕੋਈ ਵੀ ਕਸਟਮਰ ਦੀਵਾਲੀ ਤੱਕ ਆਉਂਦਾ ਹੈ, ਦੇਖੋ ਰੇਟ ਆਪਾਂ ਇੰਨੀ ਲਗਜ਼ਰੀ ਚੀਜ਼ਾਂ ਐਡ ਕੀਤੀਆਂ, ਪਰ ਕੋਸ਼ਿਸ਼ ਇਹ ਰਹੀ ਵੀ ਰੇਟ ਨੂੰ ਆਪਣਾ ਲੈ ਕੇ ਜਾਈਏ।
ਜੀ ਜੀ ਜੀ
ਹੁਣ ਜਿਹੜੇ ਆਪਾਂ ਬਾਥਰੂਮ ਕਨਸੈਪਟ ਐਡ ਕੀਤੇ ਆ, ਪੰਜਾਹ ਪੰਜਾਹ ਰੁਪਏ ਫੁੱਟ, ਸੱਠ ਸੱਠ ਰੁਪਏ ਫੁੱਟ ਮਾਰਕੀਟ ਦੇ ਵਿੱਚ ਵਿਕ ਰਹੇ ਨੇ।
ਜੀ
ਜਾਂ ਫਿਰ ਕੋਈ ਇਹ ਹੁੰਦਾ ਕਿ ਲਾਈਟ ਆ ਕੇ ਇਕੱਠੇ ਕਰਕੇ ਬਾਥਰੂਮ ਕਨਸੈਪਟ ਬਣਾ ਲੈਂਦਾ, ਪ੍ਰੋਪਰ ਕੰਪਨੀ ਦੇ ਕਨਸੈਪਟ ਕੋਈ ਨਹੀਂ ਇਸ ਰੇਟ ਦੇ ਵਿੱਚ ਵੇਚਦਾ ਜਿਹੜਾ ਆਪਾਂ ਤੇਤੀ ਰੁਪਏ ਫੁੱਟ 'ਚ ਵੇਚਦੇ ਹਾਂ।
ਜੀ ਜੀ ਜੀ
ਵੀ ਦੀਵਾਲੀ ਕਰਕੇ ਇੱਕ ਤਾਂ ਆਪਾਂ ਇਹ ਆਫਰ ਰੱਖੀ ਹੈ ਵੀ ਰੇਟ ਨੂੰ ਅਪ ਨਹੀਂ ਕਰਨਾ, ਉੱਥੇ ਸਟੇਬਲ ਕਰਨਾ।
ਰਹੂਗਾ ਜੀ।
ਬਾਕੀ ਦੂਸਰਾ ਜੋ ਦੀਵਾਲੀ ਤੇ ਗਿਫਟ ਵਗੈਰਾ ਦੀ ਆਪਣੀ ਸਕੀਮ ਹੈ, ਉਹ ਜ਼ਰੂਰ ਦੀਵਾਲੀ ਤੱਕ ਹਰ ਕਸਟਮਰ ਨੂੰ ਮਿਲਣਗੇ ਮਿਲਣਗੇ।
ਵਾਹ, ਜਿਹੜਾ ਦੀਵਾਲੀ ਤੱਕ ਆਊਗਾ, ਐ ਨਹੀਂ ਵੀ ਐਵੇਂ ਕੋਈ ਨਿੱਕੀ ਜਿਹੀ ਕੱਪੀ ਜੀ ਫੜਾਤੀ, ਵਧੀਆ ਗਿਫਟ ਹੋਊਗਾ, ਵਧੀਆ ਘੈਂਟ ਗਿਫਟ ਹੋਊਗਾ।
ਬਿਲਕੁਲ, ਸ਼ੁਰੂ ਤੋਂ ਆਪਾਂ ਇਹ ਨਹੀਂ ਵੀ ਇੱਕ ਆਪਾਂ ਕੰਮ ਚਲਾਊ ਕੰਮ ਕੀਤਾ ਵੀ ਕਿਸੇ ਨੂੰ ਚੱਕ ਕੇ ਫੜਾਤਾ ਵੀ ਆ ਲਓ ਜੀ ਗਿਫਟ ਪੂਰਾ ਹੋ ਗਿਆ।
ਹਾਂ ਹਾਂ,
ਮਤਲਬ ਆਪਾਂ ਆਈਟਮ ਨਹੀਂ ਪੂਰੀ ਕਰਨੀ, ਜੋ ਚੀਜ਼ ਅਗਲਾ ਖੁਸ਼ ਹੋ ਕੇ ਸਵੀਕਾਰ ਵੀ ਕਰੇ ਉਹ ਚੀਜ਼ ਦੇਣੀ ਹੈ। ਮਤਲਬ
ਜਿਹੜਾ ਟੱਬਰ ਬੈਠ ਕੇ ਖੋਲੂਗਾ, ਖੁਸ਼ ਹੋ ਕੇ ਕਣਸ ਤੇ ਰੱਖੂਗਾ, ਉਹੋ ਜਿਹੀ ਚੀਜ਼ ਮਿਲੂਗੀ। ਸੱਜਣੋ, ਮਾਸਟਰ ਮਾਰਬਲਾਂ ਦਾ ਕੰਮ ਕਦੇ ਕੱਚਾ ਨਹੀਂ ਹੁੰਦਾ। ਜੇ ਕੋਈ ਵੀ ਸੱਜਣ ਦੀਵਾਲੀ ਤੱਕ ਆਉਂਦਾ ਤੇ ਉਹਨੂੰ ਰੂਹ ਖੁਸ਼ ਕਰਨ ਵਾਲਾ ਰੇਟ, ਰੂਹ ਖੁਸ਼ ਕਰਨ ਵਾਲੀ ਕੁਆਲਿਟੀ, ਰੂਹ ਖੁਸ਼ ਕਰਨ ਵਾਲੇ ਬੰਦੇ ਤੇ ਰੂਹ ਖੁਸ਼ ਕਰਨ ਵਾਲਾ ਗਿਫਟ ਸਾਰਾ ਕੁਝ ਦੇ ਕੇ ਭੇਜਾਂਗੇ।
ਬਸ ਬਸ ਮੈंने ਆਪਾਂ ਕੰਮ ਹੀ ਕੁਆਲਿਟੀ ਵਾਲਾ ਕੀਤਾ ਮਤਲਬ।
ਹੂੰ
ਬਾਕੀ ਜੋ ਆਪਾਂ ਵੀਡੀਓ ਪਾਵਾਂਗੇ, ਲੋਕ ਵੀ ਕਮੈਂਟ ਕਰਨਗੇ ਵੀ ਕੋਈ ਇਹ ਚੀਜ਼ ਕਹਦੇ ਵੀ ਆਪਾਂ ਕਿਸੇ ਚੀਜ਼ ਦੇ ਵਿੱਚ ਕੰਪਰੋਮਾਈਜ਼ ਕੀਤਾ, ਕਦੇ ਕੁਆਲਿਟੀ ਦੇ ਵਿੱਚ ਕੀਤਾ, ਕਦੇ ਨਹੀਂ ਇਸ ਚੀਜ਼ ਦੇ ਮਗਰ ਗਏ।
ਹੂੰ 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 ਐਵੇਂ ਕਦੇ ਨਹੀਂ ਹੋਇਆ ਕਿ ਕਿਸੇ ਬੰਦੇ ਨੇ ਕੋਈ ਗੱਲ ਦੱਸਣੀ ਚਾਹੀਏ ਤੇ ਸੁਣੀ ਨਾ ਹੋਵੇ, ਕਿਸੇ ਬੰਦੇ ਨੇ ਸੁਧਾਰ ਕਰਨਾ ਚਾਹਿਆ ਹੋਵੇ ਕੰਮ ਦੇ ਵਿੱਚ ਸੁਣਿਆ ਨਾ ਹੋਵੇ, ਹਮੇਸ਼ਾ।
ਸੁਣਿਆ ਮੈਂ। ਦੇਖੋ ਗਾਹਕ ਕੋਈ ਕੋਈ ਦਿੱਕਤ ਆਉਂਦੀ ਕਿ ਕਦੇ ਆਉਂਦੀ ਵੀ ਹੈ, ਗਾਹਕ ਦੱਸੂਗਾ ਤਾਂ ਆਪਾਂ ਨੂੰ ਅਸੈਪਟ ਕਰਨਾ ਹੈ, ਮਤਲਬ ਹਾਂ ਆਹ ਚੀਜ਼ 'ਚ ਗਲਤੀ ਹੋਈ ਹੈ ਤਾਂ ਇਹਨੂੰ ਅੱਗੇ ਵਾਸਤੇ ਸੁਧਾਰੋ, ਨਾ ਕਿ ਕਸਟਮਰ ਨਾਲ ਬਹਿਸ ਕਰੋ ਵੀ ਨਹੀਂ ਜੀ ਇਹ ਤਾਂ ਐਂ ਹੈ ਜਾਂ ਹੋਰ ਹੈ।
ਹੂੰ ਸੁਧਾਰ। ਹਾਂ, ਤੇ ਜਿਹੜੇ ਕਿ ਸੱਚੀ ਇੱਕ ਆਉਣ ਵਾਲੇ ਸਮੇਂ 'ਚ ਅਸੀਂ ਇੱਕ ਹੋਰ ਕਨਸੈਪਟ ਚਲਾਇਆ, ਸਾਰੇ ਸਾਡੇ ਭੈਣ ਭਾਈ ਸੁਣ ਲਓ ਵੀ ਜਿਹੜੇ ਬੰਦਿਆਂ ਨੇ ਮਾਸਟਰ ਜੀ ਹੋਣਾ ਵਾਲਾ ਲਾਇਆ ਹੋਵੇ ਕੋਠੀਆਂ 'ਚ, ਕਿਉਂਕਿ ਪਿੱਛੇ ਨਾ ਅਸੀਂ ਡਾਟਾ ਰੱਖਣ 'ਚ ਕਾਮਯਾਬ ਨਹੀਂ ਹੋਏ, ਰੱਖਿਆ ਨਹੀਂ ਗਿਆ, ਤਾਂ ਜਿਹੜੇ ਮਿਸਤਰੀਆਂ ਨੇ ਮਾਸਟਰ ਜੀ ਹੁਣਾਂ ਤੋਂ ਗਿਆ ਹੋਇਆ ਮਤਲਬ ਲਾਇਆ ਮਾਰਬਲ, ਤਾਂ ਉਹਨਾਂ ਦੇ ਕੀਤੇ ਹੋਏ ਕੰਮ ਨੂੰ ਫਲਮਾਇਆ ਜ਼ਰੂਰ ਜਾਊਗਾ।
ਹੂੰ ਹੂੰ <laughs> ਨਹੀਂ ਸੋਚਿਆ ਨਹੀਂ ਸੀਗਾ ਮਤਲਬ। ਹਾਂ ਹਾਂ ਜ਼ਰੂਰ, ਉਹਦਾ ਹੱਕ ਵੀ ਬਣਦਾ। ਦੇਖੋ ਬੰਦੇ ਨੇ ਵਧੀਆ ਕੰਮ ਕੀਤਾ, ਮਾਲਕ ਵੀ ਖੁਸ਼ ਹੈ, ਚੀਜ਼ ਵਧੀਆ ਲੱਗੀ ਹੈ, ਤਾਂ ਆਪਾਂ ਵੀ ਉਹਦੇ ਕੰਮ ਨੂੰ ਹਾਈਲਾਈਟ ਕਰੀਏ।
ਹਾਂ ਹੂੰ ਹਾਂ, ਜਿਹੜਾ ਘੈਂਟ ਬੰਦੇ ਨੇ ਬੰਦੇ ਨੂੰ ਲੱਗਿਆ ਕਿ ਹਾਂ ਯਾਰ ਰੂਹ ਲੱਗ ਗਈ, ਕੰਮ ਵਧੀਆ ਹੋਇਆ ਏ, ਉਹਨਾਂ ਨੇ ਕੀਤਾ ਵਧੀਆ ਕੰਮ, ਤਾਂ ਤੁਸੀਂ ਸੰਪਰਕ ਜ਼ਰੂਰ ਕਰੋ ਮਾਸਟਰ ਜੀ ਹੁਣਾਂ ਨਾਲ, ਤੁਹਾਡਾ ਕੰਮ ਫਲਮਾਇਆ ਜਾਊਗਾ। ਇਹਨਾਂ ਦੇ ਜਿਹੜਾ master marble and ਹਾਂ ਸੈਂਟਰੀ ਹਾਊਸ ਤੇ ਇੱਕ ਇਹਨਾਂ ਦਾ ਇੰਸਟਾਗ੍ਰਾਮ ਚੈਨਲ ਆ, ਉਹਨੂੰ ਫਾਲੋ ਵੀ ਕਰ ਲਓ, ਉਸ ਤੇ ਤੁਹਾਡੀ ਵੀਡੀਓ ਜ਼ਰੂਰ ਪਊਗੀ।
Sanitary house.